ਬੱਚਾ ਬੁੱਚਾ ਚੱਟਦੀ ਸੱਜਣੋ। ਵੇਖੋ ਸੱਜਣੋ, ਪਸਮੇ ਆਉਣ ਦਿਓ, ਉਦੋਂ ਬਾਅਦ ਆਪਾਂ ਤੁਹਾਨੂੰ ਧਾਰਾਂ ਦੋ ਦੋ ਚੈੱਕ ਕਰਾ ਦੇਣੀਆਂ, ਚੋ ਤੁਸੀਂ ਲੈਣੀ ਆ। ਸੱਜਣੋ, ਕੱਟੀ ਬੰਨ੍ਹਤੀ ਆ ਮੂਹਰੇ ਤੇ ਹੁਣ ਤੁਹਾਨੂੰ ਧਾਰਾਂ ਜਿਹੜੀਆਂ ਉਹ ਚੈੱਕ ਕਰਾ ਦਿੰਨੇ ਆ। ਪਸਮਾ ਕਰ ਲਿਆ ਮੈਂਹ ਨੇ ਤੇ ਚਵਾਈ ਤਾਂ ਵੀਰ ਕਹਿੰਦਾ ਵੀ ਐਨ ਮੱਛੀ ਮੋਟਰ ਵਰਗੀ ਆ, ਬਾਕੀ ਕਹਿੰਦਾ ਅਗਲੇ ਨੇ ਯਾਰ ਤਸੱਲੀ ਕਰ ਲੈਣੀ ਆ। ਥੋੜਾ ਜਿਹਾ ਨਾ ਤਾਂ ਕਰਕੇ ਤੁਹਾਨੂੰ ਮੈਂ ਇੰਨੀ ਕੁ ਚਵਾਈ ਚੂਈ ਵਿਖਾ ਦਿੰਦਾ। ਇਹ ਕਰਮ ਵਾਲੀਆਂ ਰਾਣੀਆਂ ਸਮੁੰਦਰ ਆ, ਇਹਨਾਂ ਦਾ ਪਤਾ ਹੀ ਨਹੀਂ ਕਦੋਂ ਕਿੱਧਰ ਨੂੰ ਗੇਮਾਂ ਘੁੰਮ ਜਾਂਦੀਆਂ। ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਮੈਂ ਨਾ ਵੀ ਗਾਂ ਨਾਲੋਂ ਵੀ ਪੋਲੀ ਆ। ਮਗਰਲਿਆਂ ਦੀਆਂ ਮਾਰਦੇ ਵੀਰੇ।
ਭੂਰ ਛੱਟਾ ਨਾੜ ਗੰਢ ਦੀ ਫੁੱਲ ਗਾਰੰਟੀ ਆ।
ਭੂਰ ਛੱਟਾ ਤੇ ਨਾੜ ਗੰਢ ਹੋਵੇ, ਵੀਰ ਕਹਿੰਦਾ ਵੀ ਫੁੱਲ ਗਾਰੰਟੀ ਆ।
ਮਗਰਲੀ।
ਮਗਰਲੇ ਥਣਾਂ ਦੀ ਚਵਾਈ ਤੇ ਬਾਲਟੀ ਤਾਂ ਐ ਆਉਂਦੀ ਆ ਤਾਂਹ ਨੂੰ, ਜਿਵੇਂ ਕਹਿੰਦੇ ਨਾ ਵੀ ਟੂਟੀ ਛੱਡੀ ਹੁੰਦੀ ਆ ਵੱਡੀ। ਧੰਨਵਾਦ, ਵੇਖਿਓ ਵੀਡੀਓ ਐਂਡ ਤੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਇਤਿਹਾਸਕ ਧਰਤੀ ਆ ਸੱਜਣੋ, ਸ਼ਹੀਦਾਂ ਦੀ ਧਰਤੀ ਆ ਤੇ ਉਸ ਨਗਰ ਦੇ ਵਿੱਚੋਂ ਤੁਹਾਨੂੰ ਦੋ ਸੂਏ ਸਵਾਏ ਜਾਨਵਰ ਵਿਖਾਉਣ ਲੱਗੇ ਆ। ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਤੇ ਉਸ ਤੋਂ ਬਾਅਦ ਆਪਾਂ ਤੋਰ ਤਾਰ ਕੇ ਵੀ ਤੁਹਾਨੂੰ ਵਿਖਾਵਾਂਗੇ। ਟੌਪ ਦੇ ਦੋ ਪਸ਼ੂ ਚੰਗੇ ਦੁੱਧ ਤੇ ਚੱਲਦੇ ਵੇ ਸੱਜਣੋ, ਕਿੰਨਾ ਕਿੰਨਾ ਦੁੱਧ ਆ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰ ਲਾਂਗੇ। ਤੇ ਜਿਹੜਾ ਪਸ਼ੂ ਵੀ ਪਸੰਦ ਆ ਜਾਂਦਾ ਸੱਜਣੋ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਵੇਖੋ ਲੇਵੇ ਤੇ ਨਾੜਾਂ ਨੂੜਾਂ ਝੋਟੀ ਦੇ ਸੱਜਣੋ, ਤੇ ਨੋਟ ਕਰ ਲਿਓ ਵੀ ਚਵਾਈ ਇਹਨਾਂ ਦੀ ਹਜੇ ਡੱਕੀ ਹੋਈ ਐ, ਨਾ ਕਿ ਉਹ ਵੀ ਐ ਆਕੜੀਆਂ ਜਿਹੀਆਂ ਫਿਰਦੀਆਂ ਤੇ ਚੋਣ ਵਾਲੇ ਪਸ਼ੂ ਡੱਕੇ ਹੋਏ ਆ, ਉਸ ਹਿਸਾਬ ਨਾਲ ਗੈਸ ਲਾ ਲਿਓ। ਸਵੇਰ ਦਾ ਟਾਈਮ ਹੀ ਆ, ਕੋਈ ਬਹੁਤੀਆਂ ਲੇਟ ਨਹੀਂ। ਤੇ ਸਿੰਗ ਸੁੰਗ ਛੋਟਾ, ਬੜੀ ਵਧੀਆ ਤੇ ਚੰਗੇ ਢਾਂਚੇ ਦੀ ਝੋਟੀ ਆ। ਆਜੋ ਮੱਝ ਤੋਂ ਸ਼ੁਰੂ ਕਰ ਲੈਨੇ ਆ, ਲਈਏ ਡਿਟੇਲ, ਤੋਰ ਕੇ ਵੇਖੀਏ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਰਾਜੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਆਪਣਾ ਐਡਰੈਸ ਦੱਸ ਦਈਏ।
ਐਡਰੈਸ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ, ਤੇ ਫੋਨ ਨੰਬਰ ਆ 94175 ਤੇ 37479।
94175 ਤੇ 37479।
ਹਾਂਜੀ ਹਾਂਜੀ।
ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ।
ਹਾਂਜੀ ਹਾਂਜੀ।
ਹਨਾ?
ਹਾਂ, ਸ਼ਹੀਦਗੰਜ ਰੋਡ ਆਪਣਾ ਗੁਰਦੁਆਰਾ ਸਾਹਿਬ ਵਾਲਾ।
ਹਾਂ, ਤੇ ਉੱਥੋਂ ਆ ਕੇ ਤਾਂ ਕੋਈ ਵੀ ਕਨੈਕਟ ਕਰ ਲੇ।
ਹਾਂਜੀ ਹਾਂਜੀ।
ਓਕੇ, ਤੇ ਆ ਮੈਂਹ ਆਪਣੀ ਸੂਆ ਕਿਹੜਾ ਸੂਈ ਆ?
ਮਾਲਕਾਂ ਨੇ ਦੂਜਾ ਦੱਸਿਆ ਬਾਈ।
ਠੀਕ ਆ।
ਹੋਊਗੀ ਤੀਜਾ।
ਚਲੋ ਅਗਲਾ ਦੂਜਾ ਦੱਸਿਆ, ਤੀਜਾ ਮੰਨ ਲੇ।
ਹਾਂਜੀ।
ਠੀਕ ਆ।
ਤੇ ਹੁਣ ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨੇ ਦੁੱਧ ਤੇ ਆ?
ਇਹ 10 ਤੋਂ 12 ਦਿਨ ਦੀ ਸੂਈ ਆ, ਮੈਲਾ ਚ ਮਾੜਾ ਮਾੜਾ ਚੱਲਿਆ ਵਿਆ।
ਠੀਕ ਆ, 10 ਤੋਂ 12 ਦਿਨਾਂ ਦੀ ਸੂਈ ਆ।
ਹਾਂ।
ਤੇ ਹੁਣ ਇਹਦੇ ਕੋਲੇ ਜਿਹੜਾ ਚੋਣ ਵਾਲਾ ਦੁੱਧ ਕਿੰਨਾ?
ਹੁਣ ਇਹਦੇ ਥੱਲੇ 14, 14.5 ਲੀਟਰ ਐ ਮਿਣਮਾ ਹੈਗਾ ਦੁੱਧ।
14 ਲੀਟਰ ਕੋਈ ਵੀ ਭੈਣ ਭਰਾ ਜੇ ਮਨਾ ਕੇ ਦੇ ਦਿਆਂਗੇ।
ਹਾਂਜੀ ਬਾਈ।
ਠੀਕ ਆ, ਤੋਰ ਕਰਾਈਏ ਚੈੱਕ ਇਹਦੀ। ਸੱਜਣੋ, ਤੀਜਾ ਸੂਆ ਸੂਈ, ਮਗਰ ਇਹਦੇ ਆ ਗਈ ਕੱਟੀ, ਉਹ ਵੀ ਤੁਹਾਨੂੰ ਚੈੱਕ ਕਰਾਉਣੀ ਆ।
ਮਗਰ ਕੱਟੀ।
ਤੇ ਲੇਵਾ ਭਾਂਡਾ ਚੈੱਕ ਕਰ ਲਓ, ਵੇਖਿਓ ਤੁਰਦੀ ਦਾ ਲੇਵਾ ਭਾਂਡਾ ਸਾਫ ਸੁਥਰੀ ਤੇ ਚੋਣ ਚਾਣ 100 ਦੀ 100। ਚੋਣ ਤਾਂ ਓਕੇ ਰਿਪੋਰਟ ਹੀ ਆ ਹਨਾ?
ਚੋਣ ਤਾਂ ਬਾਈ ਯਾਰ ਨਜ਼ਾਰਾ ਹੀ ਆਉਂਦਾ ਤੁਰਿਆ।
ਠੀਕ ਆ।
ਆ ਜਾ ਪੁੱਤ, ਆ ਜਾ।
ਤੇ ਸੱਜਣੋ ਜਾਤ ਵੇਖ ਲਓ, ਅਗਲੀ ਲੱਤ ਛੋਟੀ ਆ, ਨਿੱਕੀ ਗੋਡੀ ਦੀ ਮੈਂਹ ਤੇ ਥਣ ਲੇਵਾ ਬਹੁਤ ਸੁਥਰਾ ਲੱਗਾ ਕਰਮਾਂ ਵਾਲੀ ਨੂੰ ਵੇਖੋ।
ਜਮਾਂ ਜੀ।
ਤੇ 12-13 ਦਿਨਾਂ ਦੀ ਸੂਈ ਤੇ ਇਸ ਵੇਲੇ 14 ਲੀਟਰ ਤੇ ਦੁੱਧ ਤੇ ਜਾਵੜੀ ਆ। ਤੇ ਜੇ ਤੁਸੀਂ ਸੱਜਣੋ ਚੰਗੀ ਸਾਂਭੀ ਤੇ ਹੋਰ ਵੀ ਥਣ ਲੇਵਾ ਜਿਹੜਾ ਵਧਾਊਗੀ ਤੇ ਦੁੱਧ ਵੀ ਨਾਲ ਵਧਾਊਗੀ। ਵੇਖੋ
ਪੱਠੇ ਚੱਕ ਲੈ ਨਾ ਪੂਰਾ ਦਾਣਾ ਬਾਈ, 16 ਲੀਟਰ ਦੁੱਧ ਚੋਦੂਗੀ ਤੀਜੇ ਦਿਨ ਨੂੰ ਅੱਜ।
ਠੀਕ ਆ, ਜੇ ਖੁੱਲ ਕੇ ਦਾਣਾ ਚੱਕ ਲੇ।
ਹਾਂ, ਆਹ ਵੇਖ ਲਓ ਮੈਲਾ ਮੂਲਾ ਲੱਗਾ ਨਾਲ।
ਠੀਕ ਆ, ਪਿੱਛੋਂ ਐ ਨੂੰ ਕਰ ਦਈਏ। ਬਹੁਤ ਚੰਗੀ ਆ ਥੱਲੇ ਥੁੱਲੇ ਦੀ ਤਾਂ ਹਨਾ, ਬਹੁਤ ਜਵਾਨ ਆ ਸੱਜਣੋ ਝੋਟੀ, ਥੱਲਿਓਂ ਓਕੇ ਰਿਪੋਰਟ ਆ।
ਚਵਾਈ ਵੀ ਬਾਈ ਕੀ ਕਹਿਣੇ ਆ।
ਤੇ ਮਗਰ ਆ ਗਈ ਕੱਟੀ।
ਹਾਂਜੀ।
ਤੇ ਇਹਦਾ ਰੇਟ ਸ਼ਾਹ ਜੀ?
ਇਹਦਾ 1.17 ਜੀ।
1,17,000 ਰੁਪਈਆ ਇਹਦੀ ਡਿਮਾਂਡ ਆ।
ਹਾਂਜੀ ਹਾਂਜੀ।
ਤੇ ਕੋਈ ਪਿਆਰ ਮੁਹੱਬਤ
ਹਾਂ, ਹੋ ਜਾਊਗਾ, ਹੋ ਜਾਊਗਾ ਵੀਰੇ, ਆਏ ਗਏ ਦਾ 15 ਦੀ ਦੇ ਦਿਆਂਗੇ ਜੀ।
ਆਏ ਗਏ ਦਾ ਮਾਨਤਾਨ ਕਰ 1,15,000 ਦੀ ਦੇ ਦਿਆਂਗੇ ਹਨਾ, ਜਿਹੜਾ ਵੀ ਕੋਈ ਭੈਣ ਭਰਾ ਲੈਣ ਆ ਗਿਆ।
ਹਾਂਜੀ ਹਾਂਜੀ।
ਓਕੇ। ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ? ਆਹ ਝੋਟੀ ਤੇਰੀ ਬੜੀ ਸ਼ਾਨਦਾਰ ਆ।
ਇਹ ਵੀਰੇ ਆਪਾਂ ਪਿੱਛੇ ਵੀਡੀਓ 'ਚ ਪਾਈ ਸੀ ਇੱਕ 'ਚ, ਉਦੋਂ ਬੱਚਾ ਸੀਗਾ ਇਹਦਾ ਤੇ ਨਾ 1000 ਰੁਪਈਆ ਸਾਈ ਪਾ ਕੇ ਬੰਦਿਆਂ ਨੇ ਡੱਕਤੀ, ਮੁੜ ਕੇ ਆਏ ਨਹੀਂ, ਨਾ ਵੇਚੀ ਗਈ।
ਓਕੇ, ਠੀਕ ਆ।
ਹਾਂਜੀ, ਉਹ ਚੱਲ ਗਿਆ।
ਤੇ ਬੱਚਾ ਹੁਣ ਇਹਦਾ ਚੱਲ ਗਿਆ? ਠੀਕ ਆ, ਇਹਨੂੰ ਵੀ ਕੱਢੀ ਬਾਹਰ। ਸੂਆ ਇਹ ਦੂਜਾ ਨਾ?
ਦੂਜਾ ਇਹ ਹਰਿਆਣੇ ਦੀ ਹੈ ਉਹ ਭਾਜੀ।
ਆਹ ਕੱਟੀ ਆ ਸੱਜਣੋ ਜਿਹੜੀ ਉਸ ਇੱਕ ਨੰਬਰ ਮੱਝ ਦੇ ਮਗਰ ਆ।
ਹਾਂ,
ਤੇ ਆਹ ਝੋਟੀ ਤੁਸੀਂ ਤੁਰਦੀ ਤੇ ਇਹ ਵੀ ਨੋਟ ਕਰ ਲਿਓ, ਏਰੀਏ ਸਰਸੇ ਹਿਸਾਰ ਦੀ ਆ, ਇਹ ਗੱਲ ਗਰੰਟਡ ਆ। ਤੇ ਐਡੀ ਚੰਗੀ ਆ, ਇਹ ਨਾ ਸੋਚਿਓ ਵੀ ਬੱਚਾ ਇਹਦਾ ਇਦਾਂ ਹੋ ਗਿਆ ਤੇ ਮਿਲਦੀ ਪਤਾ ਨਹੀਂ ਕਿਵੇਂ ਹੋਊਗੀ। ਇਹਨੂੰ ਭਾਵੇਂ ਦਿਹਾੜੀ 'ਚ ਵੀਰ ਕਹਿੰਦਾ ਪੰਜ ਵਾਰੀ ਚੋ ਲਿਓ ਹਨਾ।
ਇਹਦਾ ਹੁਣ ਤੁਹਾਨੂੰ ਵਿਖਾਵਾਂਗੇ ਬਹਿ ਕੇ ਥੱਲੇ।
ਠੀਕ ਆ ਵੀ।
ਇਹਦਾ ਤਾਂ ਕਰਮ ਵਾਲੀ ਦਾ ਦੁੱਖ ਹੀ ਨਹੀਂ ਬੱਚਾ ਮਰੀ ਦਾ ਜਿਹਨੇ ਘਰੇ ਚੋਣਾ।
ਅੱਛਾ, ਤੇ ਹੁਣ ਇਹਦੇ ਕੋਲੇ ਧਾਰਾਂ?
ਇਹਦੇ ਥੱਲੇ ਜੇ ਤਾਂ ਮੰਨ ਲਾ ਇੱਥੇ ਆ ਕੇ ਚੋਊ ਤਾਂ 12 ਲੀਟਰ ਚੋ ਲਵੇ, 11 ਦੀ ਗਾਰੰਟੀ ਤੇ ਘੱਲ ਦਿਆਂਗੇ।
ਠੀਕ ਆ, ਓਕੇ। ਦੁੱਧ 12 ਲੀਟਰ ਦੀ ਆ ਤੇ 11 ਦੀ ਗਾਰੰਟੀ ਤੇ ਘੱਲ ਦਿਆਂਗੇ। ਤੇ ਜਾ ਕੇ ਵੀ ਨਹੀਂ ਕਰਦੀ ਓਪਰਾ ਇਹ ਇੱਕ ਡੰਗ ਵੀ।
ਹਾਂ, ਮਤਲਬ ਹੀ ਨਹੀਂ ਇਹਦਾ ਝੋਟੀ ਤੇ ਲਾਏ ਆ ਵੀ ਲਾ।
ਠੀਕ ਆ। ਹਾਂ, ਪਿੰਡੇ ਦੀ ਬਰੀਕੀ ਹੈ ਨਾ।
ਆਏ ਆਉਣਾ ਇਹਨੇ।
ਠੀਕ ਆ, ਬਸ ਧਾਰ ਲੈ ਲੈਣੀ ਆ,
ਬਸ ਨਾ ਕੋਈ ਦਾਣਾ, ਨਾ ਕੋਈ ਟੀਕਾ, ਨਾ ਟੱਲਾ,
ਬਸ ਉਹਦੇ ਇਕੱਲੇ ਠੋਕ ਜੂ।
ਬਸ ਆਈ ਚਵਾਈ ਲੱਗੀ ਇਹਦੀ ਮੋਟੀ ਲੈ।
ਓਕੇ, ਹਾਂ, ਮੱਛੀ ਮੋਟਰ ਵਾਲੀ ਆ ਹਨਾ।
ਮੈਂ ਨਾ ਕੀ ਕਹਿਣੇ ਲੈ,
ਤੇ ਇਹਦਾ ਫਿਰ ਸ਼ਾਹ ਜੀ ਰੇਟ ਕੀ ਕਰਾਂਗੇ? ਝੋਟੀ ਬਹੁਤ ਚੰਗੀ, ਵੱਡੇ ਕੱਦ ਕਾਠ ਦੀ ਆ ਸੱਜਣੋ।
ਬੱਚੇ ਦੀ ਹੁੰਦਾ ਤਾਂ ਇੱਕ 20 ਦੀ ਸੀ ਬਾਈ।
ਹਾਂ, ਫੇਰ ਵੱਧ ਵੀ ਸੀ।
ਹਾਂ, ਹੁਣ 95,000 ਦੀ ਦੇ ਦਿਆਂਗੇ ਝੋਟੀ।
90 ਤੇ 5।
ਹਾਂਜੀ।
ਹੁਣ ਤਾਂ ਮੇਲਾ ਲੁੱਟਣ ਵਾਲੀ ਗੱਲ ਹੀ ਕਰਤੀ ਹਨਾ।
ਹਾਂ ਹਾਂ ਬਾਈ ਜੀ, ਮਿਣ ਕੇ ਭਲਾ ਆਨਲਾਈਨ ਕੋਈ ਵੀਡੀਓ, ਦੂਰ ਦਾ ਬੰਦਾ ਹੋਵੇ ਵੀਡੀਓ ਕਾਲ ਤੇ ਚੋਲੇ ਝੋਟੀ।
ਦੁੱਧ ਵੀ 11 12 ਵੀ ਆਪਾਂ ਨੂੰ ਕੋਈ ਡੱਕਾ ਨਹੀਂ, ਆਪਦੇ ਮਿਣੀ ਜਾਵੇ ਦੁੱਧ ਦੁੱਧ ਹੈ।
ਹਾਂ ਹਾਂ ਹਾਂ
ਤੇ 95,000 ਦੀ
ਦੇ ਦਿਆਂਗੇ ਜੀ।
ਸੱਜਣੋ ਬੜੀ ਵਧੀਆ ਝੋਟੀ ਆ, ਘਰੇ ਚੋਣ ਨੂੰ ਕੋਈ ਮਾੜੀ ਨਹੀਂ।
ਧਾਰਾਂ ਵੇਖਣੀਆਂ ਤਾਂ ਇਹਦੀਆਂ ਵਿਖਾ ਦਿੰਦੀਆਂ, ਬੱਚੇ ਚੋਣ ਵਾਲੀ ਆ ਇਹਦੀਆਂ।
ਆਉਂਦੇ, ਹਾਂ ਮਰਾ ਦੇ ਮਰਾ ਦੇ, ਆਉਂਦੇ ਸੂਏ ਨੂੰ ਸੱਜਣੋ ਜਿੰਨੇ ਮਰਜ਼ੀ ਰੁਪਈਏ ਮੰਗਿਓ ਤੇ ਓਨੇ ਝੋਟੀ ਵਟਾਊਗੀ, ਇਹ ਗੱਲ ਗਰੰਟਡ ਆ। ਤੇ ਬਾਕੀ ਤੇ ਫਿਰ ਇਹਦਾ ਸੂਆ ਕਿੰਨੇ ਕੁ ਦਿਨਾਂ ਦਾ ਮੰਨੇ ਅਗਲਾ?
ਇਹਦਾ ਬਾਈ ਜੀ ਆਪਣੇ ਚੈਨਲ ਤੇ ਵੀਡੀਓ ਪਈ ਆ ਬੱਚੇ ਸਮੇਤ, 6 ਕੇ 5 ਤਰੀਕ ਦੀ ਕਿ 6 ਦੀ ਆ, ਉਹ ਚ ਬੱਚਾ ਹੈਗਾ।
ਠੀਕ ਆ, ਓਕੇ ਓਕੇ ਓਕੇ।
ਇਹਦਾ ਸੂਆ ਮਹੀਨੇ ਅੰਦਰ ਅੰਦਰ ਹੀ ਹੋਊਗਾ ਹਜੇ।
ਆਹ ਕੱਟੀ ਛੱਡਤੀ ਆ ਸੱਜਣੋ, ਧਾਰਾਂ ਇਹਦੀਆਂ ਵੀ ਚੈੱਕ ਕਰ ਲਓ, ਕਿਉਂਕਿ ਥੋੜਾ ਜਿਹਾ ਪਸ਼ੂ ਲੈਣਾ ਜਿਹੜਾ ਸੌਖਾ ਹੋ ਜਾਂਦਾ।
ਗਾਂਹ ਹੋ ਸਾਡੇ ਗਾਂਹ ਕਰ ਲਈਏ, ਇਹ ਹੁਣ ਇੱਥੇ ਆਊਗੀ ਨੇੜੇ।
ਤੂੰ ਖੁੱਲੇ ਬਾਹਲੀ ਬੰਨੀ ਆ ਨਾ।
ਹਾਂ, ਨਹੀਂ ਨਹੀਂ, ਬੱਚੇ ਦਾ ਮੂੰਹ ਨਹੀਂ ਪਹੁੰਚਦਾ ਝੋਟੀ ਦਾ। ਬੰਦ।